ਅੰਮ੍ਰਿਤਸਰ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵਿੜਿੰਗ ਦਾ ਪੁਤਲਾ ਫੂਕ ਕੇ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਤਰਨਤਾਰਨ ਦੇ ਵਿੱਚ ਚੋਣ ਪ੍ਰਚਾਰ ਦੌਰਾਨ ਰਾਜਾ ਵਿੜਿੰਗ ਵੱਲੋਂ ਮਰਹੂਮ ਕੇਂਦਰੀ ਗ੍ਰਹਿ ਮੰਤਰੀ ਬੂਟਾ ਸਿੰਘ ਨੂੰ ਲੈ ਕੇ ਦਿੱਤੇ ਗਏ ਵਿਵਾਦਿਤ ਬਿਆਨ ਦੇ ਚਲਦੇ ਰਾਜਨੀਤਿਕ ਮਾਹੌਲ ਗਮਰਾਇਆ ਹੋਇਆ ਹੈ। ਭਾਜਪਾ ਵਰਕਰਾਂ ਨੇ ਅੰਮ੍ਰਿਤਸਰ ਵਿੱਚ ਵੱਡੇ ਇਕੱਠ ਦੌਰਾਨ ਰਾਜਾ ਵਿੜਿੰਗ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਅਤੇ ਉਨ੍ਹਾਂ ਦਾ ਪੁਤਲਾ ਸਾੜ ਕੇ ਆਪਣਾ ਗੁੱਸਾ ਪ੍ਰਗਟਾਇਆ। ਵਰਕੜਾ ਨੇ ਕਿਹਾ ਕਿ ਬੂਟਾ ਸਿੰਘ ਵਰਗਾ ਸ਼ਖਸ ਜਿਸ ਨੇ ਦੇਸ਼ ਦੀ ਸੇਵਾ ਲਈ ਆਪਣੀ ਪੂਰੀ ਜ਼ਿੰਦਗੀ ਸਮਰਪਿਤ ਕੀਤੀ ਹੈ ਉਸ ਬਾਰੇ ਅਜਿਹੇ અપਮਾਨਿਤ ਬਿਆਨ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਸ਼ਾਹ ਵੇਖੀ ਹੈ ਹੈਲੋ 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 ਕੌਮ ਨਾ ਕੌਮ ਕਿਉਂ ਆ ਨਾ ਸ਼ਰਦਾ ਰਾਜਾ ਵੜਿੰਗ ਮੁਰਦਾਬਾ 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 ਆਇਆ ਕੇ ਇੱਥੇ ਆ ਖੰਦੀ ਸਾਡ ਮੁਰਦਾਬਾ ਕੱਲ ਤਨਦਾਰਾਂ ਨੂੰ ਪੰਜਾਬ ਦੇ ਵਿੱਚ ਜਿਹੜੇ ਰਾਜਾ ਵੜਿੰਗ ਨੇ ਕਾਂਗਰਸ ਦੇ ਪ੍ਰਧਾਨ ਨੇ ਉਹਨਾਂ ਨੇ ਬੜੀ ਇੱਕ ਅਪੱਧਰ ਟਿੱਪਣੀ ਸਾਡੇ ਮਾਨਯੋਗ ਜਿਹੜੇ ਸਾਡੇ ਕੇਂਦਰੀ ਵਿਰਾਮ ਮੰਤਰੀ ਬੁਟਾ ਸਿੰਘ ਜੀ ਦੇ ਖਿਲਾਫ ਕੀਤੀ ਉਹਨਾਂ ਨੂੰ ਬੜੇ ਉਹਨਾਂ ਦੇ ਰੰਗ ਨੂੰ ਉਹਨਾਂ ਦੀ ਨਸਲ ਨੂੰ ਲੈ ਕੇ ਉਹਨਾਂ ਨੇ ਅਪਮਾਨ ਕੀਤਾ ਇਹ ਹਮੇਸ਼ਾ ਕਾਂਗਰਸ ਦੇ ਵਿੱਚ ਚੱਲਦਾ ਆ ਰਿਹਾ ਪਹਿਲੇ ਇਹਨਾਂ ਨੇ ਜਦੋਂ ਦੇਸ਼ ਆਜ਼ਾਦ ਹੋਇਆ ਬਾਬਾ ਸਾਹਿਬ ਜੀ ਨੇ ਇਲੈਕਸ਼ਨ ਲੜਿਆ ਉਦੋਂ ਵੀ ਬਾਬਾ ਸਾਹਿਬ ਜੀ ਦਾ ਲਗਾਤਾਰ ਅਪਮਾਨ ਕੀਤਾ ਔਰ ਇਹ ਕਾਂਗਰਸੀ ਨੇਤਾ ਹਮੇਸ਼ਾ ਸਾਡੇ ਦਲੀ ਸਮਾਜ ਦਾ ਸ਼ੋਸ਼ਣ ਕਰਦੇ ਨੇ ਅੱਜ ਬਾਦ ਮਿੱਕੀ ਮਜੀਠ ਸਿੰਘ ਭਾਈਚਾਰਾ ਉਹ ਸਾਰਾ ਇਕੱਠਾ ਹੋ ਕੇ ਅੱਜ ਰਾਜਾ ਬੜਿੰਗ ਦਾ ਪਤਲਾ ਫੂਕ ਰਿਹਾ ਕਿਉਂਕਿ ਇਹਨਾਂ ਦੀ ਮੰਦੀ ਭਾਵਨਾ ਉਹ ਕੋਈ ਅਕੀ ਇਹ ਹਮੇਸ਼ਾ ਚਲੇ ਦਲਿਤ ਸਮਾਜ ਦੇ ਵਾਰਮਿੱਕੀ ਜਿਹੜੇ ਮਜਬੂਤ ਸਮਾਜ ਆਰ ਯਾ ਬਾਕੀ ਦਲਿਤ ਸਮਾਜ ਉਹਨਾਂ ਦੇ ਖਿਲਾਫ ਹੀ ਰਹੇ ਨੇ ਔਰ ਇਹ ਹਮੇਸ਼ਾ ਦਲਿਤ ਸਮਾਜ ਨੂੰ ਵੋਟ ਬੈਂਕ ਦੇ ਰੂਪ ਚ ਵਰਤਦੇ ਰਹੇ ਨੇ ਔਰ ਮੈਂ ਖਰਗੇ ਸਾਹਿਬ ਨੂੰ ਔਰ ਰਾਹੁਲ ਗਾਂਧੀ ਨੂੰ ਕਹਾਂਗਾ ਕਿ ਐਸਾ ਜਿਹੜਾ ਆਦਮੀ ਆ ਜਿਹਦੇ ਦਿਲ ਦੇ ਵਿੱਚ ਦਲਿਤ ਸਮਾਜ ਜੇ ਵਿਰੋਧੀ ਭਾਵਨਾ ਵਾ ਇਹਨੂੰ ਆਪਣੀ ਪਾਰਟੀ ਚੋਂ ਕੱਢਿਆ ਜਾਵੇ ਔਰ ਇਹਨੂੰ ਤੁਰੰਤ ਪ੍ਰਧਾਨਗੀ ਤੋਂ ਲਿਆ ਜਾਵੇ ਅੱਜ ਦਲੀ ਸਮਾਜ ਸਾਰੇ ਇੱਥੇ ਇਕੱਠਾ ਆ ਔਰ ਆਣਾ ਨੇ ਸਮੇਂ ਦੇ ਵਿੱਚ ਅਸੀਂ ਕਾਂਗਰਸ ਦੇ ਖਿਲਾਫ ਜੇ ਇਹਨੂੰ ਨਾ ਕੱਢਿਆ ਗਿਆ ਤੇ ਅਸੀਂ ਵਿਰੋਧ ਕਰਦੇ ਰਵਾਂਗੇ ਔਰ ਆਪਣੇ ਸਮਾਜ ਦੇ ਲੋਕਾਂ ਨੂੰ ਵੀ ਇਹ ਬੇਨਤੀ ਕਰਦੇ ਆ ਕਿ ਐਸੀ ਜਿਹੜੀ ਪਾਰਟੀ ਆ ਜਿਹੜੀ ਹਮੇਸ਼ਾ ਦਲਿਤ ਜੋਧੀ ਰਹੀ ਆ ਇਹਦਾ ਬਾਈਕਾਟ ਕਰਨ ਕਿਹਨੇ ਦੇ ਦੇ ਜੇ ਬਹੁਤ ਵੱਡਾ ਨੇਤਾ ਇੱਕ ਰਾਜਾ ਰਿੰਗ ਪੰਜਾਬ ਪ੍ਰਧਾਨਾ ਕਾਂਗਰਸ ਦਾ ਤੇ ਆਪਣੀ ਜ਼ੁਬਾਨ ਤੇ ਉਹਨਾਂ ਦਾ ਕੰਟਰੋਲ ਨਹੀਂ ਰੱਖਦੇ ਦੇਖੋ ਪਤਾ ਨਹੀਂ ਉਹਦਾ ਕੀ ਸਾਹਾਬਾ ਕਹਿੰਦੇ ਹੋ ਖੀਮ ਖਾ ਕੇ ਬੈਠਾ ਰਹਿੰਦਾ ਔਰ ਨੂੰ ਪਤਾ ਨਹੀਂ ਲੱਗਦਾ ਮੈਂ ਕੀ ਬੋਲਣਾ ਔਰ ਇਹੋ ਜਿਹੇ ਨੇਤਾ ਜਿਨੂੰ ਪਤਾ ਨਹੀਂ ਕਿ ਮੈਂ ਕੀ ਬੋਲਣਾ ਜਿਹੜਾ ਦਲੀ ਸਮਾਜ ਹਮੇਸ਼ਾ ਇਹਨਾਂ ਦੀ ਫੇਵਰ ਚ ਰਿਹਾ ਅੱਜ ਉਹਨਾਂ ਦੇ ਸਮਨੇਤਾਵਾਂ ਦੇ ਖਿਲਾਫ ਇਹ ਜਿਹੜੇ ਆਪਣੀ ਜਿਹੜੀ ਭਾਵਨਾ ਬਿਕਤ ਕਰਦੇ ਨੇ ਮੈਂ ਹੋਏ ਕਵਾਂਗਾ ਕਿ ਐਸੇ ਲੋਕ ਜਿਹੜੇ ਐਸੇ ਕਾਂਗਰਸ ਦੇ ਲੋਕ ਨੇ ਉਹਨਾਂ ਨੂੰ ਪਾਰਟੀ ਤੋਂ ਕੱਢਿਆ ਜਾ। ਅੱਜ ਜੋ ਦਲਿਤ ਦੇ ਦਲਤਾ ਸਾਡੇ ਭਰਾਵਾਂ ਦੇ ਖਿਲਾਫ ਜਿਹੜੀ ਪਾਰਟੀ ਹਮੇਸ਼ਾ ਚੱਲਦੀ ਆਈ ਹੈ ਕਾਂਗਰਸ ਪਾਰਟੀ ਅੱਜ ਉਹਨਾਂ ਦਾ ਜਿਹੜਾ ਪ੍ਰਧਾਨ ਆ ਜਿਹੜਾ ਅੱਜ ਉਹਨਾਂ ਦਾ ਪ੍ਰਧਾਨ ਆ ਰਾਜਾ ਵੜਿੰਗ ਉਹਦਾ ਵੀ ਚਿਹਰਾ ਅੱਜ ਉਹਨੇ ਪਾਰਟੀ ਦਾ ਆਪਣਾ ਸਾਹਮਣੇ ਕਰਕੇ ਵਿਖਾ ਦਿੱਤਾ ਹੈ ਸਾਡੇ ਬਹੁਤ ਹੀ ਸਨਮਾਨਯੋਗ ਬੂਟਾ ਸਿੰਘ ਜਿਹੜੇ ਕੀ ਬੜੇ ਹੀ ਪੜੇ ਲਿਖੇ ਵਿਦਵਾਨ ਸੀ ਪੀ ਐਚ ਡੀ ਸੀ ਉਹਨਾਂ ਦੇ ਬਾਰੇ ਉਹਨੇ ਬਹੁਤ ਹੀ ਉਪਦਰ ਟਿੱਪਣੀ ਕੀਤੀ ਔਰ ਸਾਡੇ ਸਾਰੇ ਬਾਲਮਕੀ ਸਮਾਜ ਸਾਡੇ ਮਜਬੂਤ ਸਮਾਜ ਸਾਡੇ ਐਸ ਸੀ ਸਮਾਜ ਨੂੰ ਸਾਰਿਆਂ ਨੂੰ ਬੜੀ ਆਹਤ ਪਹੁੰਚੀ ਹੈ ਔਰ ਇਹੋ ਜੀ ਇਸ ਟਪਣੀ ਟਪਣੀ ਟਿੱਪਣੀ ਜਿਹੜੀ ਉਹਨਾਂ ਦੁਆਰਾ ਕੀਤੀ ਗਈ ਹੈ ਅਸੀਂ ਹਰੇ ਖਿਲਾਫ ਹੈ ਕਾਂਗਰਸ ਪਾਰਟੀ ਹਮੇਸ਼ਾ ਸਾਡੇ ਬਾਬਾ ਸਾਹਿਬ ਅੰਬੇਦਕਰ ਜੀ ਦੇ ਵੀ ਖਿਲਾਫ ਰਹੀ ਹੈ ਔਰ ਹਮੇਸ਼ਾ ਸਮਾਜ ਅਸੀਂ ਸਮਾਜ ਦੇ ਖਿਲਾਫ ਰਹੀ ਹੈ ਉਹ ਵੀ ਅਧਾਰਨ ਅੱਜ ਸਾਡੇ ਰਾਜਾ ਵੜਿੰਗ ਨੇ ਜਿਹੜੀ ਉਹਨਾਂ ਨੇ ਭਾਵੇਂ ਮਾਫੀ ਮੰਗ ਲਈ ਪਰ ਉਹਨਾਂ ਦੀ ਮੰਦੀ ਭਾਵਨਾ ਅਜ ਆ ਗਈ ਹੈ ਅਸੀਂ ਆਪਣੇ ਰਾਹੁਲ ਗਾਂਧੀ ਜਿਹੜਾ ਉਹਨਾਂ ਦਾ ਆਕਾ ਹੈ ਉਹਦੇ ਅੱਗੇ ਆਪਾਂ ਬੇਨਤੀ ਕਰਦੇ ਆਂ ਵੀ ਇਸ ਇਹੋ ਜਿਹੇ ਰਾਜਾ ਵੜਿੰਗ ਵਰਗੇ ਨੂੰ ਕੱਢੇ ਮੈਂ ਉਹ ਵੀ ਮਾਫੀ ਮੰਗੇ ਨਹੀਂ ਤੇ ਇਹਨੂੰ ਕੱਢੇ ਪਾਰਟੀ ਚੋਂ ਤਾਂ ਸਾਨੂੰ ਸ਼ਾਂਤੀ ਮਿਲੇਗੀ ਨਹੀਂ ਤੇ ਐਸੀ ਸਮਾਜ ਸਾਰਾ ਸਰਕਾਂ ਤੇ ਉਤਰੇਗਾ ਔਰ ਅਸੀਂ ਭਾਰਤੀ ਜਨਤਾ ਪਾਰਟੀ ਸਾਰੇ ਸਮਾਜ ਦੇ ਨਾਲ ਆ ਕਿਉਂਕਿ ਇਹੋ ਜਿਹੀ ਟਿੱਪਣੀ ਆਪਾਂ ਬਰਦਾਸ਼ਤ ਨਹੀਂ ਕਰ ਸਕਦੇ ਇਹੋ ਜੀ ਟਿੱਪਣੀ ਜਿਹੜੀ ਹੈ ਇਹ ਸਮਾਜ ਦੇ ਵੀ ਖਿਲਾਫ ਹੈ ਕਲੰਕਿਤ ਇਹੋ ਜੀ ਟਿੱਪਣੀ ਚੜੀ ਉਹਨੇ ਕੱਲ ਕੀਤੀ। ਕੀ ਮੰਨਦੇ ਜੇ ਪਹਿਲਾ ਬਿਆਨ ਦੇ ਇਹਨਾਂ ਬਾਦੋਂ ਮਾਫੀ ਮੰਗ ਲੈਣੀ ਕਿੱਥੇ? ਦੇਖੋ ਇਹ ਉਹਨਾਂ ਦੀ ਮੰਦੀ ਭਾਵਨਾ ਸੀ ਜਿਹੜੀ ਉਹਨਾਂ ਦੇ ਮੰਦੀ ਭਾਵਨਾ ਬਾਹਰ ਆਈ ਹੈ। ਉਹ ਮਾਫੀ ਮੰਗਣ ਦਾ ਉਹਨਾਂ ਦੀ ਮੰਦੀ ਭਾਵਨਾ ਬਾਹਰ ਜਿਹੜੀ ਹੈ ਉਹ ਮਟ ਨਹੀਂ ਸਕਦੀ। ਉਹ ਇਤਰਾ ਹੀ ਰਹੇਗੀ। ਸਾਡਾ ਸਮਾਜ ਜਿਹੜਾ ਹੈ ਅਸੀਂ ਸਮਾਜ ਹੈ ਉਹ ਬਿਲਕੁਲ ਅੱਜ ਉਹਨਾਂ ਤੇ ਬਹੁਤ ਰੋਸ਼ ਹੈ। ਭਾਵੇਂ ਉਹ ਮਾਫੀ ਮੰਗ ਲੇ ਭਾਵੇਂ ਉਹ ਨਕੀਰਾ ਕੱਢ ਲੇ ਪਰ ਉਹਨੂੰ ਮਾਫੀ ਨਹੀਂ ਮਿਲ ਸਕਦੀ। ਜਿਹੜੇ ਉਹਨਾਂ ਦੇ ਪ੍ਰਧਾਨ ਨੇ ਖੜਗੇ ਸਾਹਿਬ ਅਸੀਂ ਉਹਨਾਂ पार्टी चो कढिया जव